ਲਾਇਆ ਆਸਾ ਮਹੱਲਾ ਪੰਜਵਾਂ ਸਲੋਕ ਹਰ ਹਰ ਨਾਮ ਜਪੰਤਿਆ ਕਛ ਨਾ ਕਹੈ ਜਮ ਕਾਲ ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੈ ਗੋਪਾਲ ਚੰਤ ਮਿਲੋਂ ਸੰਤਨ ਕੈ ਸੰਗ ਮੋਹੇ ਉਧਾਰ ਲੇ ਹੋ ਬਿਨੋ ਕਰੂੰ ਕਰ ਜੋੜ ਹਰ ਹਰ ਨਾਮ ਦੇਹੋ ਹਰ ਨਾਮ ਮੰਗੋ ਚਰਨ ਲਾਗੋ ਮਾਨ ਤਿਆਗੋਂ ਤੁਮ ਦਇਆ ਕਤਹੂ ਨਾ ਧਾਵੂ ਸਰਨ ਪਾਵੂ ਕਰਨਾ ਮੈਂ ਪ੍ਰਭ ਕਰਮਿਆ ਸਮਰੱਥ ਅਗਤ ਅਪਾਰ ਨਿਰਮਲ ਸੁਣੋ ਸੁਆਮੀ ਬਿਨੋ ਏਹ ਕਰ ਜੋੜ ਨਾਨਕ ਦਾਨ ਮੰਗੈ ਜਨਮ ਮਰਨ ਨਿਵਾਰ ਲੇਹੋ ਅਪਰਾਧੀ ਮਤਹੀਨ ਨਿਰਗੁਣ ਅਨਾਥ ਨੀਚ ਸਾਠ ਕਠੋਰ ਕੋਲਹੀਨ ਵਿਆਪਤ ਮੋਹ ਕੀਚ ਮਲ ਭਰਮ ਕਰਮ ਅਹੰਮ ਮਮਤਾ ਮਰਨ ਚੀਤਨਾ ਆਵੈ ਬਨਤਾ ਬਨੋਦ ਆਨੰਦ ਮਾਇਆ ਅਗਿਆਨ ਤਾਲਪਟਾਵੈ ਕਿਸੈ ਜੋبن ਬਧੈ ਜਰੂਆ ਦਿਨ ਨਿਹਾਰੇ ਸੰਗ ਮੀਚ ਬਿਨਵੰਤ ਨਾਨਕ ਆਸ ਤੇਰੀ ਸਰਨ ਸਾਧੂ ਰਾਖ ਨੀਚ ਪਰਮੇ ਜਨਮ ਅਨੇਕ ਸੰਕਟ ਮਹਾ ਜੋਨ ਲਪਤਰਿ ਹੋ ਤਿ ਸੰਗ ਮੀਠੇ ਭੋਗ ਸੋਹਨ ਭ੍ਰਮਤ ਭਾਰ ਅਗੰਤਿ ਆਇਓ ਬਹੁ ਪਰਦੇ ਸਹਿਤਾਇਓ ਅਬ ਊਟ ਧਾਰੀ ਪ੍ਰਭ ਮਰਾਰੀ ਸਰਬ ਸੁਖ ਹਰਨ ਆਇਓ ਰਖਨ ਹਾਰੇ ਪ੍ਰਭ ਪਿਆਰੇ ਮੁਝ ਤੇ ਕਛੂ ਨਾ ਹੋਆ ਹੋਨ ਸੁਖ ਸਹਿਜ ਆਨੰਦ ਨਾਨਕ ਕਿਰਪਾ ਤੇਰੀ ਤਰੈ ਪਾਉਨ ਨਾਮ ਤਾਰਿਕ ਉਧਾਰੇ ਭਗਤਹਿ ਸੰਸਾ ਕੌਣ ਜੇਨ ਕੇਨ ਪ੍ਰਕਾਰੇ ਹਰ ਹਰ ਜਸ ਸੁਨਹੁ ਸਰਵਨ ਸੁਨ ਸਰਵਨ ਬਾਨੀ ਪੁਰਖ ਗਿਆਨੀ ਮਾਨੇ ਧਾਨਾ ਪਾਵੇ ਹਰ ਰੰਗ ਰਾਤੀ ਪ੍ਰਭ ਬਿਧਾਤੇ ਰਾਮ ਕੇ ਗੁਣ ਗਾਵਹਿ ਬਸਦ ਕਾਗਿਦ ਬਨ ਰਾਜ ਕਲਮ ਲਿਖਣ ਕੋ ਜੇ ਹੋਏ ਪਵਨ ਬੇਅੰਤ ਅੰਤ ਨਾ ਜਾਇ ਪਾਇਆ ਗਹੀ ਨਾਨਕ ਚਰਨ ਸਰਨ ਆਸਾ ਮਹੱਲਾ ਪੰਜਵਾਂ ਪੁਰਖ ਪਤੇ ਭਗਵਾਨ ਤਾ ਕੀ ਸਰਨ ਗਹੀ ਨਿਰਪਉ ਭਏ ਪ੍ਰਾਨ ਚਿੰਤਾ ਸਗਲ ਲਹੀ ਮਾਤ ਪਿਤਾ ਸੁਤ ਮੀਤ ਸੁਰਜਨ ਇਸਤ ਬੰਧ ਪ ਜਾਣਿਆ ਗਹਿ ਕੰਠ ਲਾਇਆ ਗੁਰਮ ਲਾਇਆ ਜਸ ਬਿਮਲ ਸੰਤ ਵਖਾਣਿਆ ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨਾ ਜਾਏ ਕਹੀ ਪ੍ਰਭ ਏਕ ਅਨਕ ਅਲਖ ਠਾਕੁਰ ਓਟ ਨਾਨਕ ਤਿਸ ਗਹੀ ਅਮਰਤ ਬਨ ਸੰਸਾਰ ਸਹਾਈ ਆਪ ਭਈ RAM ਨਾਮ ਉਰਹਾਰ ਵਿਖ ਕੇ ਦਿਵਸ ਗਏ ਗਤ ਭਰਮ ਮੋਹ ਬੇਕਾਰ ਬਿਨਸੇ ਜੋ ਨ ਆਵਨ ਸਭ ਰਹੀ ਅਗਨ ਸਾਗਰ ਭਈ ਸੀਤਲ ਸਾਦੇ ਅੰਚਲ ਗਹਿ ਰਹੇ गोविन्द गोपाल दयाल समृत बोल साधु हर जय जय नानक नाम तिहाए पूरन साद संग पाई परम गति जह देखों तह संग एको रब रहया कट कट वासी आप विरले किने लहिया जल थल महील पूर पूरन कीट हस्त समानिया आदे انته मद सोई ਗੁਰ ਪ੍ਰਸਾਦੀ ਜਾਨਿਆ ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਵਿੰਦ ਗੁਣ ਨਿਦਜਨ ਕਹਿਆ ਸਿਮਰ ਸਵਾਮੀ ਅੰਤਰ ਜਾਮੀ ਹਰ ਏਕ ਨਾਨਕ ਰਵ ਰਹਿਆ ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ ਚਰਨ ਕਮਲ ਸੰਗ ਪ੍ਰੀਤ ਕਲ ਮਲ ਪਾਪ ਟਰੀ ਦੂਖ ਭੂਖ ਦਰਿਦਰਨਾਠੇ ਪ੍ਰਗਟ ਮਗਦ ਖਾਇਆ ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ ਹਰ ਦੇਖ ਦਰਸ਼ਨ ਈਸ਼ ਪੁੰਨੀ ਕੁੱਲ ਸੰਭੂਹਾ ਸਬ ਤਰੇ ਦਿਨ ਸਰੈਣ ਆਨੰਦ ਅਨ ਦਿਨ ਸਿਮਰੰਤ ਨਾਨਕ ਹਰ ਹਰੇ ਆਸਾ ਮਹੱਲਾ ਪੰਜਵਾ ਸ਼ੰਤ ਘਰ ਸਤਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਸ਼ਲੋਕ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਪਗਵੰਤ ਸੰਤ ਪਿੰਨੀ ਰਨੜੀਏ ਚਾਮਕਨ ਤਾਰੇ ਜਾਗਹਿ ਸੰਤ ਜਨਾ ਮੇਰੇ ਰਾਮ ਪਿਆਰੇ ਰਾਮ ਪਿਆਰੇ ਸਦਾ ਜਾਗਹਿ ਨਾਮ ਸਿਮਰਹਿ ਅਨ ਦਿਨੋ ਚਰਨ ਕਮਲ ਧਿਆਨ ਹਿਰਦੈ ਪ੍ਰਭ ਵਿਸਰਨਾਹੀ ਇੱਕ ਖਿਨੋ ਤਾਜਮਾਨ ਮੋਹ ਵਿਕਾਰ ਮਨ ਕਾ ਕਲਮਲਾ ਦੁਖ ਜਾਰੀ ਬਿਨਵੰਤ ਨਾਨਕ ਸਦਾ ਜਾਗੈ ਹਰ ਦਾਸ ਸੰਤ ਪਿਆਰੀ ਮੇਰੀ ਸੇਜੜੀ ਐ ਆ ਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਮਿਲੇ ਸੁਆਮੀ ਸੁਖ ਹਗਾਮੀ ਚਾਵ ਮੰਗਲ ਰਸ ਪਰੇ ਅੰਗ ਸੰਗ ਲਾਗੇ ਦੁਖ ਭਾਗੇ ਪ੍ਰਾਨ ਮਨ ਤਨ ਸਭ ਹਰੀ ਮਨ ਇਛ ਪਾਈ ਪ੍ਰਭ ਧਿਆਈ ਸੰਜੋਗ ਸਾਹਾ ਸੁਭ ਗਣਿਆ ਬਿਨਵੰਤ ਨਾਨਕ ਮਿਲੇ ਸ੍ਰੀ ਧਰ ਸਗਲ ਆਨੰਦ ਰਸ ਬਣਿਆ ਮਿਲ ਸਖੀਆਂ ਪੁੱਛਹਿ ਕਹੋ ਕੰਤ ਨੀਛਾਣੀ ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ ਗੁਣ ਗੂੜ ਗੁਪਤ ਅਪਾਰ ਕਰਤੇ ਨਿਗਮੇ ਅੰਤ ਨਾ ਪਾਵਹਿ ਪਗਤ ਭਾਏ ਤੇ ਆਏ ਸੁਆਮੀ ਸਦਾ ਹਰ ਗੁਣ ਗਾਵਹੀ ਸਗਲ ਗੁਣ ਸੁ ਗਿਆਨ ਪੂਰਨ ਆਪਣੇ ਪ੍ਰਭ ਭਾਣੀ ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸੁਮਾਣੀ ਸੁਖ ਸੋਹਿਲੜੇ ਹਰ ਗਾਵਣ ਲਾਗੇ ਸਾਜਨ ਸਰਸਿ ਅੜੇ ਦੁਖ ਦੁਸ਼ਮਣ ਭਾਗੇ ਸੁਖ ਸਹਿਜ ਸਰਸਿ ਹਰ ਨਾਮ ਰਹਸੇ ਪ੍ਰਭ ਆਪ ਕਿਰਪਾ ਧਾਰੀਆ ਹਰ ਚਰਨ ਲਾਗੇ ਸਦਾ ਜਾਗੇ ਮਿਲੇ ਪ੍ਰਭ ਬਨਵਾਰੀਆ ਸੁਭ ਦਿਵਸਿ ਆਏ ਸਹਜ ਪਾਏ ਛਗਲ ਨਿਧ ਪ੍ਰਭ ਪਾਗੇ ਬਿਨਵੰਤ ਨਾਨਕ ਸਰਣ ਸੁਆਮੀ ਸਦਾ ਹਰ ਜਨ ਤਾਗੇ ਆਸਾ ਮਹੱਲਾ ਪੰਜਵਾਂ ਉਟ ਮੰਝ ਬਟਾਉੜਿਆ ਤੈਂ ਕਿਆ ਚਿਰ ਲਾਇਆ ਮੋਹਲਤ ਪੁੰਨੜੀਆ ਕਿਤ ਕੂੜ ਲੁਭਾਇਆ ਕੂੜੇ ਲੁਭਾਇਆ ਧੋ ਮਾਇਆ ਕਰਹਿ ਪਾਪ ਅਮਿੱਤਿਆ ਤਨ ਪਸਮਟੇਰੀ ਜਮਹਿ ਹੇਰੀ ਕਾਲ ਬਪੜੈ ਜਿੱਤਿਆ ਮਾਲ ਜੋਬਨ ਛੋੜ ਵੈਸੀ ਰਹੇਉ ਪੈਨਣ ਖਾਇਆ ਨਾਨਕ ਕਮਾਣਾ ਸੰਗ ਜੁਲਿਆ ਨਹਿ ਜਾਏ ਕਿਰਤ ਕਮਾਇਆ ਫਤਹੁ ਮਿਰਗ ਜਿਵੇਂ ਵੇਖ ਰਹਿਣ ਚੰਦਰਾਇਣ ਸੁਖੋ ਦੂਖ ਭਏ ਨਿਤ ਪਾਪ ਕਮਾਇਣ ਪਾਪਾ ਕਮਾਣੇ ਛੱਡੈ ਨਾਹੀ ਲੈ ਚੱਲੇ ਘਤ ਗਲਾਵਿਆ ਹਰ ਚੰਦੌਰੀ ਦੇਖ ਮੂਠਾ ਕੂੜ ਸੇਜਾ 라ਵਿਆ ਲੱਭ ਲੋਭ ਹੰਕਾਰ ਮਾਤਾ ਗਰਭ ਭਿਆ ਸਮਾਇਣ ਨਾਨਕ ਮ੍ਰਿਗ ਅਗਿਆਨ ਬਿਨ ਸੇ ਨਹਿ ਮਿਟੈ ਆਵਣ ਜਾਣ ਮਿੱਠਾ ਮਖਮੂਆ ਕਿਉ ਲਏ ਓਡਾਰੀ ਹਸਤੀ ਗਰਤ ਪਰਿਆ ਕਿਉ ਤਰੀਐ ਤਾਰੀ ਤਰਨ ਦੇਹੀ ਲਾ ਭਇਆ ਖਿਨਮਹਿ ਖਸਮ ਚਿਤ ਨ ਆਇਉ ਦੁਖਾਂ ਸਜਾਈ ਗਣਤ ਨਾਹੀ ਕੀ ਆਇ ਆਪਣਾ ਪਾਇਉ ਗੁੱਝਾ ਕਮਾਣਾ ਪ੍ਰਗਟ ਹੋਆ ਈਤ ਉਤਹਿ ਖਵਾਰੀ ਨਾਨਕ ਸਤਿਗੁਰ ਬਾਜ ਮੂਠਾ ਮਨਮੁਖੋ ਹੰਕਾਰੀ ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਨੀ ਕੰਠ ਲਗਾਏ ਲੀਏ ਤਿਸ ਠਾਤੁਰ ਸਰਨੀ ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ ਸਾਧ ਸੰਗਤ ਆਪ ਹੋਵਾ ਆਪ ਜਗਤ ਤਰਾਇਆ ਰਾਖ ਲੀਏ ਰਖਣ ਹਾਰੈ ਸਦਾ ਨਿਰਮਲ ਕਰਨੀ ਨਾਨਕ ਨਰਕ ਨਾ ਜਾਹੇ ਕਬਹੂ ਹਰ ਸੰਤ ਹਰ ਕੀ ਸਰਨ